ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਬੀਤੇ ਦਿਨ ਦੌਰਾਨ ਬਠਿੰਡਾ ਦੇ ਪਿੰਡ ਦੂਨੇਵਾਲਾ ਦੇ ਵਿੱਚ ਕਿਸਾਨ ਤੇ ਪ੍ਰਸ਼ਾਸਨ ਜਿਹੜਾ ਆਮੋ ਸਾਹਮਣੇ ਹੋ ਗਿਆ ਸੀ। ਇਸ ਦੌਰਾਨ ਪੁਲਿਸ ਪ੍ਰਸ਼ਾਸਨ ਤੇ ਕਿਸਾਨਾਂ ਦੇ ਵਿੱਚ ਧੱਕਾ ਮੁੱਕੀ ਹੋਈ ਸੀ, ਜਿਸ ਦਰਮਿਆਨ ਕਿ ਕਈ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਸਨ। ਤਾਂ ਇਸੇ ਦੌ- ਤਾਂ ਇਸੇ ਦੌਰਾਨ ਦੱਸ ਦਈਏ ਕਿ ਇੱਕ ਪੁਲਿਸ ਮੁਲਾਜ਼ਮ ਜਿਹੜਾ ਹੈ ਉਸ ਨੂੰ ਸਿਰ ਦੇ ਵਿੱਚ ਕਾਫੀ ਗੰਭੀਰ ਸੱਟ ਲੱਗੀ ਸੀ, ਜੋ ਕਿ ਹਸਪਤਾਲ ਤੋਂ ਫਸਟ ਏਡ ਲੈ ਕੇ ਆਪਣੀ ਯੂਨਿਟ ਦੇ ਵਿੱਚ ਕੰਮ ਦੇ ਲਈ ਵਾਪਸ ਚਲਾ ਗਿਆ ਸੀ। ਹਾਲਾਂਕਿ ਦੱਸਿਆ ਜਾ ਰਿਹਾ ਕਿ ਉਸ ਨੂੰ ਫਿਰ ਦਿੱਕਤ ਆਈ, ਜਿਸ ਤੋਂ ਬਾਅਦ ਕਿ ਉਸ ਨੂੰ ਹਸਪਤਾਲ ਲਿਆਂਦਾ ਗਿਆ ਤੇ ਉੱਥੇ ਡੀਐਸਪੀ ਸਿਟੀ ਵਨ ਹਰਬੰਸ ਸਿੰਘ ਵੀ ਪਹੁੰਚੇ ਨੇ। ਤਾਂ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਉਹਨਾਂ ਵੱਲੋਂ ਉਸ ਮੁਲਾਜ਼ਮ ਦਾ ਹਾਲ ਚਾਲ ਵੀ ਜਾਣਿਆ ਗਿਆ ਹੈ ਤੇ ਕਿਸਾਨਾਂ ਦੇ ਨਾਲ ਜਿਹੜੀ ਝੜਪ ਹੋਈ ਸੀ ਉਸ ਦੇ ਵਿੱਚ ਜਿਹੜਾ ਮੁਲਾਜ਼ਮ ਸੀ ਇਹ ਜ਼ਖਮੀ ਹੋ ਗਿਆ ਸੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ, ਇੱਕ ਮੁਲਾਜ਼ਮ ਨੂੰ ਲੈ ਕੇ ਆ ਰਹੇ ਹੋ?
ਅ, ਮੈਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਜਿਹੜਾ ਹੈ, ਜਿਹੜੇ ਸਾਡੇ ਮੁਲਾਜ਼ਮ ਪਰਸੋਂ ਇੰਜਰਡ ਹੋਏ ਸੀ, ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਆਇਆ ਸੀ। ਤਾਂ ਇਸੇ ਦੌਰਾਨ ਇੱਕ ਲੜਕਾ ਹੈਗਾ ਜਿਹੜਾ ਕਮਾਂਡੋ ਟ੍ਰੇਨਿੰਗ ਸੈਂਟਰ ਦੇ ਦੇ ਵਿੱਚੋਂ ਆਇਆ ਹੈਗਾ, ਅ, ਪ੍ਰਵਿੰਦਰ ਪਰਮਿੰਦਰ ਸਿੰਘ, ਜਿਸ ਨੂੰ ਵੀ ਇੱਥੇ ਹਸਪੀਟਲ ਲੈ ਕੇ ਆਇਆ। ਉਹਦਾ ਹੁਣ ਮੈਂ ਪਤਾ ਕੀਤਾ ਗਾ, ਜਿਹਦੇ ਪਰਸੋਂ ਉਹਦੇ ਵਿੱਚ ਇੱਕ ਸਿਰ ਦੇ ਵਿੱਚ ਇੱਕ ਵੱਟਾ ਵੱਜਿਆ ਸੀ, ਜਿਹੜਾ ਇੱਥੋਂ ਫਸਟ ਏਡ ਲੈ ਕੇ ਚਲਾ ਗਿਆ ਸੀ। ਉਸ ਨੂੰ ਅੱਜ ਸਵੇਰੇ ਫੇਰ ਪ੍ਰੋਬਲਮ ਆਈ ਆ, ਉਹ ਚੱਕਰ ਖਾ ਕੇ ਡਿੱਗ ਗਿਆ ਹੈਗਾ, ਜਿਹੜਾ ਉਹਦਾ ਐਮ ਆਰ ਆਈ ਜਾਂ ਸੀਟੀ ਸਕੈਨ ਵਗੈਰਾ ਕਰਵਾਉਣ ਦੇ ਲਈ ਗਏ ਆ। ਉਹ ਜਿਸ ਤਰ੍ਹਾਂ ਦੀ ਉਹਦੀ ਰਿਪੋਰਟ ਆਏਗੀ, ਉਸ ਤਰ੍ਹਾਂ ਡਾਕਟਰ ਸਾਹਿਬ ਜਿਹੜੀ ਹੈਗੀ ਉਹ ਉਹਦੀ ਇਲਾਜ ਕਰ ਰਹੇ।
ਬੱਸ ਤੇ ਲੱਗਿਆ ਸੀ ਤੇ ਡਿਊਟੀ ਤੇ ਚਲਾ ਗਿਆ ਸੀ?
ਇਹ ਇੱਕ ਵਾਰ ਇੱਥੇ ਐਡਮਿਟ ਹੋਇਆ ਸੀ, ਇਹ ਫਸਟ ਏਡ ਲੈ ਕੇ ਵਾਪਸ ਆਪਦੀ ਜਿਹੜੀ ਯੂਨਿਟ ਦੇ ਵਿੱਚ ਜਿੱਥੋਂ ਇਹ ਆਏ ਆ, ਜਿੱਥੇ ਰੁਕੇ ਸੀ ਬਠਿੰਡੇ ਦੇ ਵਿੱਚ, ਉੱਥੇ ਇਹ ਵਾਪਸ ਚਲਾ ਗਿਆ ਸੀ। ਦੁਬਾਰਾ ਇਹਨੂੰ ਅੱਜ ਫਿਰ ਉੱਥੇ ਸਮੱਸਿਆ ਆਈ ਹੈ, ਉੱਥੇ ਚੱਕਰ ਖਾ ਕੇ ਡਿੱਗਿਆ।
ਹੁਣ ਹਾਲਾਤ ਕਿਵੇਂ, ਠੀਕ ਹੈ ਜੀ?
ਅ, ਹਾਂ, ਉਹ ਟੈਸਟ ਕਰਵਾਉਣ ਦੇ ਲਈ ਗਏ ਹੈਗੇ, ਉਹ ਆਫਟਰ ਟੈਸਟ ਰਿਪੋਰਟ ਦੇ ਬਾਅਦ ਹੀ ਪਤਾ ਲੱਗੂਗਾ ਵੀ ਕੀ ਪ੍ਰੋਬਲਮ।